ਵਾਹਿਗੁਰੂ, ਲੋਕਾਂ ਦੇ ਜਿਗਰੇ ਨੇ ਯਾਰ। ਫਿਰ ਇੱਕ ਮਿੰਟ, ਆਪਾਂ ਦਵਾਈਆਂ ਦਾ ਉਹ ਚੱਕ ਲਈਏ, ਦਵਾਈਆਂ ਦੇ ਬਕਸੇ ਚੱਕ ਲਓ।
ਆਹ ਤਾਂ ਲਿਫਾਫਾ ਹੋ ਗਿਆ।
ਜੇ ਕਾਮ ਚ ਗੁੰਮ ਹੋਇਆ ਸਰ, ਉਹ ਦੇ
ਆ ਫੜਾ ਦਿਓ ਸਰ।
ਇਹਦਾ ਸਟੈਥੋਸਕੋਪ ਹੈ ਮੇਰਾ।
ਸਾਹਿਬ ਜੀ, ਜੇ ਕਾਮ ਚ ਗੁੰਮ ਹੋਇਆ ਦਵਾਈ।
ਹਾਂ ਹਾਂ, ਡਾਕਟਰ ਸਾਹਿਬ ਨਾਲ ਆਏ ਨੇ ਤੇ ਡਾਕਟਰ ਸਾਹਿਬ ਨੂੰ ਦੱਸ ਕੇ ਤੁਸੀਂ ਚੈੱਕ ਕਰਕੇ ਤੁਹਾਨੂੰ ਸਾਰੀ ਦਵਾਈ ਦੇਣਗੇ।
ਆਹ ਫੜ ਲਓ।
ਫੜਾ ਦਿਓ, ਹੋਰ ਫੜਾ, ਕਾਰਟੂਨ ਮੈਨੂੰ ਫੜਾ ਦਿਓ ਤੁਸੀਂ, ਥੋੜਾ ਈਜ਼ੀ ਵਾਲਾ ਚੱਕ ਲਓ।
ਬੱਚਿਆਂ ਵਾਲੀਆਂ ਆ ਵੀ ਲੈ ਲਓ, ਲੈ ਲਓ। ਆਹ ਫੜਾਇਓ, ਆਹ ਦੂਜੇ ਡੱਬਾ ਵੀ ਫੜਾ ਦਿਓ।
ਇੱਕ ਚੱਕੋਗੇ ਤੁਸੀਂ?
ਮੈਂ ਚੱਕਦਾ, ਲਿਆਓ।
ਇੱਕ ਉਹ ਵਾਲਾ ਛੋਟਾ ਵਾਲਾ ਚੱਕ ਲਓ।
ਡਾਕਟਰ ਸਾਹਿਬ ਆ ਦੇ ਦਿਓ।
ਫੜਾਓ ਸਰ।
ਡਾਕਟਰ ਸਾਹਿਬ, ਪਹਿਲਾਂ ਦਵਾਈ ਇਹਨਾਂ ਨੂੰ ਦਿੰਦੇ ਜਾਓ। ਇਹ ਬੱਚੇ ਨੂੰ ਕੀ ਪ੍ਰੋਬਲਮ ਹੈ ਜੀ?
ਭਾਜੀ ਨੂੰ ਬੁਖਾਰ ਆ ਰਾਤ ਦਾ ਬਹੁਤ ਜ਼ਿਆਦਾ।
ਬੱਚੇ ਨੂੰ ਬੁਖਾਰ ਹੈ ਜੀ। ਕੋਈ ਕੁਰਸੀ ਹੈ ਬੈਠਣ ਵਾਲੀ? ਇੱਦਾਂ ਹੀ ਕਰ ਲਓ ਸਰ, ਬਾਈ ਇੱਥੇ ਹੀ ਰੱਖ ਦਿਓ, ਉੱਪਰ ਹੀ ਰੱਖ ਦਿਓ। ਆਹ ਕਰ ਲਓ। ਇਹ ਵੈਸੇ ਡਾਕਟਰ ਸਾਹਿਬ ਬੱਚਿਆਂ ਦੇ ਸਪੈਸ਼ਲਿਸਟ ਨੇ, ਲੁਧਿਆਣੇ ਬਹੁਤ ਵੱਡੇ ਹਸਪੀਟਲ 'ਚ ਇਹ ਕੰਮ ਕਰਦੇ ਨੇ। ਹੋਰ ਮਾਤਾ ਜੀ ਕੋਈ ਸੇਵਾ ਸਾਡੇ ਲਾਇਕ?
ਉਹ ਆਉਂਦੇ ਮੰਮੀ ਉਹਨਾਂ ਦੀ, ਮੰਮੀ ਆਪਣੀ ਆਵਾਜ਼ ਮਾਰ ਲਾ।
ਕੱਲਾ ਫੀਵਰ ਹੀ ਆ ਰਿਹਾ?
ਫੀਵਰ ਤੇ ਸਾਰਾ ਜ਼ੁਕਾਮ, ਖਾਂਸੀ।
ਠੀਕ ਹੈ।
ਹਾਂਜੀ।
ਨਹੀਂ ਨਹੀਂ ਨਹੀਂ, ਤੁਹਾਡੇ ਵਾਸਤੇ ਮੰਗਾਈ ਸੀ ਮਾਤਾ ਜੀ, ਤੁਹਾਡੇ ਵਾਸਤੇ ਮੰਗਾਈ।
ਕੋਈ ਨਹੀਂ, ਕੋਈ ਨਹੀਂ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਸਿਕਸ ਮੰਥ ਲੱਗਾ ਜੀ।
ਸੌਰੀ।
ਕੋਈ ਗੱਲ
ਹਾਂਜੀ।
ਸਰ, ਦੁੱਧ ਗਰਮ ਕਰ ਲਈਏ?
ਨਹੀਂ ਨਹੀਂ sir, thank you sir, thank you, ਬੜਾ ਬੜਾ ਧੰਨਵਾਦ। ਕੋਈ ਸੁੱਕਾ ਰਾਸ਼ਨ ਵੀ ਹੈਗਾ, ਅਗਰ ਉਹ ਵੀ ਚਾਹੀਦਾ ਤੁਹਾਨੂੰ ਲੈ ਲਓ ਬਾਈ।
ਕੋਈ ਖਾਂਸੀ ਜ਼ੁਕਾਮ ਤਾਂ ਨਹੀਂ, ਕੱਲਾ ਬੁਖਾਰ ਹੀ ਹੈ?
ਨਹੀਂ, ਖਾਂਸੀ ਜ਼ੁਕਾਮ ਹੀ ਹੈਗਾ ਜੀ।
ਨਹੀਂ ਹੈਗਾ ਨਾ?
ਹਾਂਜੀ, ਹੈਗਾ ਜੀ।
ਹੈਗਾ ਜੀ?
ਹਾਂਜੀ ਹਾਂਜੀ।
ਠੀਕ ਹੈ, ਇਹ ਬੱਚਿਆਂ ਵਾਲੀਆਂ ਲੱਗ ਗਈਆਂ।
ਦਵਾਈ ਨਹੀਂ ਮੈਨੂੰ।
ਮੰਮੀ ਆਪਣੀ ਥੱਲੇ ਆ।
ਆ ਜਾਓ ਮਾਤਾ ਜੀ, ਆ ਜਾਓ।
ਵੱਡਿਆਂ ਦੀ, ਬੱਚਿਆਂ ਦੀ ਇੱਥੇ।
ਆਰਾਮ ਨਾਲ ਸਮਝ ਲਿਓ ਨਾ, ਆਪਣੀ ਆਪਣੀ ਦਵਾਈ ਸਾਰੇ ਸਮਝ ਕੇ ਲੈ ਲਓ, ਐਵੇਂ ਗਲਤ ਨਾ ਲੈ ਲਿਓ।
ਉਹ ਪੇਟੀ 'ਚ ਸੀਗੀ।
ਪੇਟੀ ਫੜਾਇਓ ਪਰੂ ਵੀਰੇ, ਇੱਧਰ ਰੱਖੋ।
ਇੱਧਰ।
ਤੁਸੀਂ ਵੀ ਇਹ ਲਗਾ ਲਓ ਸਰ।
ਲਓ ਸਰ, ਕਿਹੜੀ ਹੈ?
ਦੇਖਿਓ ਜੀ।
ਕੀ ਚੀਜ਼? ਕਫ ਸਿਰਪ? ਮੈਨੂੰ ਜ਼ੁਕਾਮ ਖਾਂਘ ਦੀ।
ਆ ਲਓ ਬੀਜੀ, ਬੁਖਾਰ ਦੀ ਗੋਲੀ ਰੱਖੋ।
ਮਾਤਾ ਜੀ, ਬੁਖਾਰ ਦੀ ਗੋਲੀ ਲਿਖਣਾ ਤਾਂ ਨਹੀਂ ਉੱਪਰ ਪੈਨ ਨਾਲ? ਲੈ ਕੇ ਆਏ ਆ ਆਪਾਂ ਕੋਈ ਸਕੈਚ ਕੁਝ ਆਪਣੇ ਕੋਲ ਹੈਗਾ ਜੀ ਅੰਦਰ, ਕੋਈ ਮਾਰਕਰ ਮੂਰਕਰ? ਪੈਨ ਦੇ ਦਿਓ ਕੋਈ ਹੈਗਾ ਜੀ। ਮਾਤਾ ਜੀ, ਆਹ ਬੁਖਾਰ ਦੀ ਗੋਲੀ ਹੈ, ਇਹ ਇੱਕ ਲੈਣੀ ਹੈ ਜਦੋਂ ਬੁਖਾਰ ਲੱਗੇ।
ਤੇ ਆ ਫੋਟੋ ਵੀ ਬੜੇ ਪੀੜ ਕਰਦੇ ਆ।
ਮਾਤਾ ਜੀ ਦੇ ਬਾਈ ਜਬਾੜਾ ਵੀ ਸਰ ਬੜਾ।
ਪਹਿਲਾਂ ਬੱਚੇ ਦੀ ਦਵਾਈ ਕੱਢ ਰੱਖ ਦੋ, ਥੱਲੇ ਰੱਖੋ, ਥੱਲੇ ਰੱਖੋ।
ਕੀ ਚੱਲ ਰਿਹਾ ਜੀ ਮਾਹੌਲ ਅੱਗੇ? ਜਿਵੇਂ ਲੋਕ ਨਾ ਸੇਵਾ ਕਰਨ ਲਈ ਬਹੁਤ ਕਹਿ ਰਹੇ ਨੇ, ਪਰ ਤੁਸੀਂ ਤਾਂ ਪੀੜਤ ਹੋ, ਤੁਸੀਂ ਦੱਸ ਸਕਦੇ ਹੋ ਕਿ ਅਸਲ 'ਚ ਲੋਕਾਂ ਦੀ ਮਦਦ ਕਿਵੇਂ ਕੀਤੀ ਜਾਵੇ। ਕੋਈ ਦੱਸ ਸਕਦਾ ਸਾਨੂੰ ਕਿਵੇਂ ਮਦਦ ਕੀਤੀ ਜਾਵੇ ਲੋਕਾਂ ਦੀ?
ਸਾਰੇ ਇਹਨਾਂ ਦਾ ਹਜੇ ਜੋਖਿਆ ਨਹੀਂ ਹੈਗਾ।
ਕੋਈ ਦਵਾਈਆਂ ਦਵਾਈਆਂ ਦਾ ਚਲੋ ਜੋ।
ਹੁਣ ਤਾਂ ਜੋ ਪਿੰਡੋਂ ਆਏ।
ਨਹੀਂ ਨਹੀਂ, ਚਾਹ ਹੀ ਚਾਹੀਦੀ, ਤੁਹਾਡੇ ਦਰਸ਼ਨ ਚਾਹ ਗਏ ਨੇ।
ਕੋਈ ਨਹੀਂ, ਬਣ ਜਾਂਦੀ ਆ।
ਖਾਂਸੀ ਜ਼ੁਕਾਮ ਬਸ।
ਤੁਸੀਂ ਉਧਰ ਫੋਨ ਕਰ ਦਿਓ ਵੀਰੇ, ਦਵਾਈਆਂ ਦਵਾਈਆਂ ਦੀ ਜਿਨ੍ਹਾਂ ਨੂੰ ਲੋੜ ਹੈ ਸਾਰੇ ਇਕੱਠੇ।
ਇੱਥੇ ਸੁਣਿਆ ਸੀ ਇੱਕ ਡੇਰੇ 'ਚ ਵੀ ਇਕੱਠੇ ਹੋਏ ਹੋਏ ਸਾਰੇ, ਉਹ ਕਿੱਥੇ ਹੋਏ ਹੋਏ ਆ? ਪਤਾ ਨਹੀਂ ਕਿਹੜੇ ਡੇਰੇ 'ਚ ਇਕੱਠੇ ਹੋਏ, ਪੁੱਛਿਓ ਵੀਰੇ ਨੂੰ ਉਹ।
ਇੱਕ ਜਗ੍ਹਾ ਹੋਣ ਨਾ, ਫਿਰ ਉੱਥੇ ਆਪਾਂ ਦਵਾਈ ਲਾ ਲਈਏ।
ਹਾਂ, ਉਹ ਪੁੱਛਿਓ ਵੀਰ, ਇਹ ਬੱਚਾ ਬਿਲਕੁਲ ਠੀਕ ਹੋ ਜਾਏਗਾ ਇਹਦੇ ਨਾਲ। ਫਿਰ ਵੀ ਸਾਡੇ ਨੰਬਰ ਰੱਖ ਲਓ, ਜੇ ਕੋਈ ਦਿੱਕਤ ਹੈ ਤਾਂ ਡਾਕਟਰ ਸਾਹਿਬ ਨੂੰ ਫੋਨ ਕਰ ਲਿਓ, ਠੀਕ ਹੈ ਵੀਰੇ? ਨੰਬਰ ਨੋਟ ਕਰ ਲਓ ਤੁਸੀਂ ਉਧਰ ਉਧਰ ਵੀਰੇ ਦਾ ਨੰਬਰ ਨੋਟ ਕਰ ਲਓ ਤੁਸੀਂ, ਫਿਰ ਵੀਰੇ ਨੰਬਰ ਦੇ ਦਿਓ। ਕੋਈ ਰਾਤ ਨੂੰ ਕੋਈ ਮੈਡੀਕਲੀ ਕੋਈ ਐਮਰਜੈਂਸੀ ਕੋਈ ਲੋੜ ਹੋਈ ਤਾਂ ਫੋਨ ਕਰ ਦਿਓ।
ਕੋਈ ਨਹੀਂ, ਫੋਨ ਤੇ ਲਾ ਲਾ, ਲਿਖ ਲਾਂਗੇ ਬਾਅਦ 'ਚ।
ਦਵਾਈ ਠੀਕ ਹੈ। ਬੀਜੀ, ਤੁਸੀਂ ਕੀ ਕਹਿ ਰਹੇ ਹੋ, ਦੱਸੋ।
ਬੜਾ ਬੜਾ ਬੁੱਟ ਬਹੁਤ ਪੀੜ ਕਰਦੇ ਜੀ।
ਗਲਾ ਕਿਹਦਾ ਦੁੱਖ ਰਿਹਾ ਤੁਹਾਡਾ?
ਹਾਂਜੀ, ਮੇਰਾ ਗਲੇ ਦਾ ਟੌਂਸਲ ਜੀ।
ਅੱਛਾ ਅੱਛਾ।
ਹਾਂਜੀ, ਹੈਗੇ ਘਰ ਇਧਰੋਂ ਐ ਨੂੰ ਡੁੱਬੇ
ਆ ਇੱਥੇ ਕੋਈ ਟੇਬਲ ਲਵਾ ਕੇ ਵੀਰੇ ਦੇਖੋ ਦ- ਆ- ਹਾਂ।
ਮੇਰੀ ਗੱਲ ਸੁਣ ਰਣਜੀਤ ਓਏ।
ਗੁਰਦੁਆਰੇ ਲਵਾ ਲਓ, ਗੁਰਦੁਆਰੇ।
ਗੁਰਦੁਆਰੇ ਲਵਾ ਲਓ ਬਾਈ। ਤੁਸੀਂ ਤੁਸੀਂ ਇੱਥੇ ਦੇ ਹੀ ਹੋ? ਤੁਸੀਂ ਵੀ ਨੰਬਰ ਨੋਟ ਕਰ ਲਓ ਸਾਡਾ। ਜਦੋਂ ਪਾਣੀ ਥੱਲੇ ਹੋ ਗਿਆ ਨਾ, ਜਿਹੜੇ ਪਿੰਡ ਸਰਪੰਚ ਕੌਣ ਆ ਤੁਹਾਡੇ ਪਿੰਡ ਦਾ?
ਫੜੇ ਜਾਣੇ ਨਾ। ਉਹ ਇੱਥੇ ਨਹੀਂ ਰਹਿੰਦੇ, ਉਹ ਕੀ ਹੋਇਆ ਤੁਹਾਨੂੰ?
ਅਜਨਾਲੇ ਆ।
ਰੇ- ਰੇਸ਼ੇ ਵਾਲੀ ਖਾਂਸੀ?
ਇੱਕ ਇੱਕ ਕਰਕੇ ਦੱਸੀ ਚੱਲੋ ਫਿਰ ਆਪਣੀ ਆਪਣੀ ਦਵਾਈ, ਇੱਧਰ ਉੱਧਰ ਭੁਲੇਖਾ ਨਾ ਲੱਗ ਜਾਵੇ ਨਾ ਤੁਹਾਨੂੰ।
ਵੀ ਨਾਲ ਪ੍ਰੋਬਲਮ ਹੁੰਦੀ ਹੈ।
ਸਾਹ ਵਾਲੇ ਆ ਜਾਓ।
ਬੈਂਡੇਜ ਵੀ ਚਾਹੀਦੀ ਕਿਸੇ ਨੂੰ, ਲੈ ਲਿਓ।
ਬੈਂਡੇਜ ਚਾਹੀਦੀ ਕਿਸੇ ਨੂੰ? ਬੈਂਡੇਡ ਤਾਂ ਨਹੀਂ ਚਾਹੀਦੀ?
ਦਿਓ ਦੇ ਆ ਲਓ, ਕਿਸੇ ਸੱਟ ਫੇਟ ਲੱਗਦੀ ਮਾ- ਮਾੜੀ ਮੋਟੀ ਰਗੜ ਵਾਸਤੇ ਲਾ ਲਿਓ।
ਬੀਜੀ, ਖਾਂਸੀ ਤੁਹਾਨੂੰ, ਸਾਹ ਕਿਹਦਾ ਔਖਾ? ਪਿੱਠ ਕਰੋ ਮੇਰੀ, ਪਿੱਠ ਕਰੋ।
ਲਿਖਦਾ ਲਿਖਦਾ ਮਾਤਾ ਜੀ, ਆ ਲਿਖ ਦਿਓ।
ਇਹ ਰਾਤ ਨੂੰ।
ਠੀਕ ਹੈ ਮਾਤਾ ਜੀ, ਕੋਈ ਸਮਝ ਨਾ ਆਇਆ ਸਾਨੂੰ ਫੋਨ ਕਰ ਲਿਓ, ਨੰਬਰ ਦੇਤਾ।
ਠੀਕ ਹੈ।
ਦਵਾਈਆਂ ਦੀ ਫੋਟੋ ਭੇਜ ਦਿਓ, ਫਿਰ ਅਸੀਂ ਦੱਸ ਦਾਂਗੇ ਤੁਹਾਨੂੰ ਨਾਲ ਹੀ ਜੇ ਦਵਾਈ ਕੋਈ ਸਮਝ ਨਾ ਆਈ। ਹੋਰ ਦੱਸੋ ਭੈਣੇ ਤੁਹਾਨੂੰ ਹੋਰ ਕੁਝ ਹੋਰ ਕੁਝ ਚਾਹੀਦਾ?
ਇਹ ਦੋ
ਮਾਤਾ ਜੀ ਨੂੰ ਦਿਓ ਜੀ।
ਉਹ ਬੁੱਟ ਬੜੇ ਪੀੜ ਕਰ ਰਹੇ, ਸਿਰ ਨੂੰ ਵੀ ਨਾਲ ਦਰਦ ਹੁੰਦੀ ਰਹਿੰਦੀ।
ਮਾਤਾ ਜੀ, ਤੁਸੀਂ ਹੱਸਦੇ ਘੱਟ ਹੋ ਤਾਂ ਇਹ ਦਿੱਕਤ ਹੈ। ਤੁਸੀਂ ਹੱਸਿਆ ਕਰੋ ਥੋੜਾ ਜਿਹਾ, ਤਾਂ ਦਿੱਕਤ ਠੀਕ ਹੋਏਗੀ। ਕੱਲੀ ਦਵਾਈਆਂ ਨਾਲ ਨਹੀਂ ਸਰਨਾ। ਹੁਣ ਦੁੱਖ ਤਾਂ ਆ ਹੀ ਗਿਆ, ਹੁਣ ਇਹਨੂੰ ਹੰਢਾ ਹੀ ਲਈਏ। ਹਾਲਾਂਕਿ ਸਾਡੇ ਲਈ ਬੋਲਣਾ ਬੜਾ ਸੌਖਾ ਹੈ, ਤੁਸੀਂ ਹੰਢਾ ਰਹੇ ਹੋ, ਪਰ ਹੁਣ ਉਹਦੇ ਅੱਗੇ ਕੋਈ ਜ਼ੋਰ ਵੀ ਨਹੀਂ।
ਸਾਡੇ ਡੈਡੀ ਜੀ ਦੀ ਡੈਥ ਹੋਈ ਤੇ ਅਸੀਂ ਕੱਲ ਕੱਲ ਖੰਡ ਪਾਠ ਧਰਾਉਣਾ ਤੇ ਪਾਣੀ ਆ ਗਿਆ।
ਓਹੋ।
ਅਸੀਂ ਤੇ ਕੱਲ ਪਾਠ ਧਰਾਉਣਾ।
ਚਲੋ ਕੋਈ
ਰੋਜ਼ ਦੀ ਇੱਕ ਲੈ ਲਿਆ ਕਰੋ।
ਮਾਤਾ ਜੀ, ਇਹ ਰੋਜ਼ ਇੱਕ ਲੈਣੀ ਹੈ।
ਦਰਦ ਹੋਵੇ ਤਾਂ।
ਇਹ ਦੇਤੀ ਸੀ ਪਹਿਲਾਂ।
ਨਾਲੇ ਵੀ ਨਹੀਂ ਜਾਇਆ ਜਾਣ ਡਿਆ।
ਆ ਰੋਜ਼ ਦੀ ਇੱਕ।
ਇਹ ਰੋਜ਼ ਇੱਕ, ਇਹ ਜਦੋਂ ਦਰਦ ਹੋਏਗੀ ਉਦੋਂ।
ਹੁਣ ਮਹਾਰਾਜ।
ਓਡੋਮਾਸ ਵੀ ਹੈਗੀ ਆਪਣੇ ਕੋਲ।
ਹਾਂ, ਮੇਰੇ ਗੋਡੇ ਦੇ ਸੱਟ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਸੱਚ, ਇਹਨਾਂ ਦੇ ਨਾ
ਓਡੋਮਾਸ ਕੱਢਿਓ ਉਹਦੇ ਚੋਂ, ਕਿੱਥੇ ਓਡੋਮਾਸ ਲੈ ਕੇ ਆਏ ਸਰ ਆਪਾਂ?
ਨਹੀਂ, ਇਹ ਤਾਂ ਮੈਡੀਸਨ ਆਈ ਸੀ।
ਅੱਛਾ, ਓਡੋਮੋਸ ਨਹੀਂ ਆਈ। ਮੁੜ ਦੂਜੀ ਵਾਰੀ ਮਾਤਾ ਜੀ ਫੇਰ ਆਨੇ ਸੀ ਬੋਟ ਲੈ ਕੇ। ਉਧਰ ਆਪਣੀ ਇੱਕ ਬੋਟ ਵਿਹਲੀ ਤਾਂ ਨਹੀਂ ਹਜੇ ਪਹੁੰਚੀ ਤਾਂ ਨਹੀਂ ਹੋਣੀ ਕੋਈ? ਅੱਛਾ, ਇੱਧਰ ਕੋਈ ਨਹੀਂ ਖੜੀ। ਚਲਿਏ।
ਉਹ ਫਿੱਟ ਕਰਨ ਨੂੰ ਵੀ ਟਾਈਮ ਲੱਗ ਜਾਣਾ ਨਾ।
ਆਹ ਚੱਕ ਲੈਂਦੇ ਆਪਾਂ ਉੱਥੇ ਨਾ ਸਰ, ਗੁਰਦੁਆਰਾ ਸਾਹਿਬ ਇੱਕ ਇਕੱਠੇ ਲਾ ਲੈਂਦੇ ਆ ਤੇ ਉੱਥੇ ਫਿਰ ਕਰ। ਠੀਕ ਹੈ ਭੈਣੇ, ਕੋਈ ਲੋੜ ਹੋਈ ਦੱਸ ਦਿਓ, ਠੀਕ ਹੈ? ਮੈਂ ਉੱਧਰ ਕੋਸ਼ਿਸ਼ ਕਰੂੰਗਾ ਕਿ ਉੱਧਰ ਵੀ ਟਰਾਲੀਆਂ ਵਾਲੇ ਨੂੰ ਜਿਹੜੇ ਇੱਧਰ ਨਹੀਂ ਆ ਸਕਦੇ, ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰਾਂਗਾ, ਠੀਕ ਹੈ?
ਕੋਈ ਗੱਲ ਨਹੀਂ, ਬੱਜੀ ਰਹਿਣਾ, ਅਸੀਂ ਇੱਥੇ ਹੀ ਆ, ਕੋਈ ਗੱਲ ਨਹੀਂ।
ਕੀ ਚਾਹੀਦਾ?
ਨਹੀਂ, ਮੈਂ ਨਾ ਕੋਈ ਛੇੜਦਾ ਨਹੀਂ ਯਾਰ, ਆਪਣਾ ਘਰ ਹੈ ਯਾਰ।
ਚਲੋ ਠੀਕ ਹੈ ਭੈਣੇ, ਠੀਕ ਹੈ, ਧੰਨਵਾਦ ਜੀ, ਧੰਨਵਾਦ। ਵਾਹਿਗੁਰੂ, ਲੋਕਾਂ ਦੇ ਜਿਗਰੇ ਨੇ ਯਾਰ।